ਇੱਦਾਂ ਲੱਗ ਰਿਹਾ ਜਿਵੇਂ ਸਰੀਰ 'ਚੋਂ ਨਾ ਕਿਸੇ ਨੇ ਦਿਲ ਹੀ ਕੱਢ ਲਿਆ। ਘਰ ਤੇ ਜਿੱਤ ਦਾ ਐਲਾਨ ਕਰਕੇ ਅਸੀਂ ਫਿਰ ਤੋਂ ਹਾਰ ਕੇ ਚਲੇ, ਸਭ ਕੁਝ ਖਤਮ ਹੋ ਗਿਆ ਭਾਈ ਆਪਣਾ। ਮੇਰੇ ਕੋਲ ਰੋ ਰੋ ਪੈਣਾ ਮੈਂ ਸਰ, ਨਹੀਂ ਤੇ ਬਸ ਕੀ ਕਰੀ ਸਰ,
ਤੁਸੀਂ ਲੁਧਿਆਣੇ ਆ ਕੇ ਇੱਕ ਪੌਸ਼ ਏਰੀਆ ਉੱਥੇ ਇਲੈਕਸ਼ਨ ਲੜੀ ਆ, ਫਿਰ ਵੀ ਲੋਕਾਂ ਤੁਹਾਨੂੰ ਇੱਕ ਸੌ ਇੱਕ ਵੋਟਾਂ ਪਾਤੀਆਂ, ਭਾਵੁਕ ਹੋਏ ਨਜ਼ਰ ਆ।
ਬਹੁਤ ਦਿਲ ਟੁੱਟਿਆ ਜੀ। ਮੈਂ ਕਿਹਾ ਸਮਝ ਨਹੀਂ ਆਇਆ।
ਉਮੀਦ ਸੀਗੀ ਅਜਿਹੇ ਰਿਜ਼ਲਟ ਦੀ ਕਦੇ?
ਨਹੀਂ ਜੀ, ਉਮੀਦ ਨਹੀਂ ਸੀ, ਪਰ
ਤੁਸੀਂ ਵਾਰ-ਵਾਰ ਇਹ ਦੋਸ਼ ਲਾਉਂਦੇ ਹੋ ਵੀ ਗਰਮੀਆਂ ਦੀਆਂ ਛੁੱਟੀਆਂ ਲੋਕ ਬਾਹਰ ਗਏ, ਜਦੋਂ ਪਿਛਲੀ ਵਾਰ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਉਦੋਂ ਵੀ ਤਾਂ ਲੋਕ ਬਾਹਰ ਗਏ ਸੀਗੇ।
ਪਰ ਇੰਨੇ ਨਹੀਂ ਸੀ ਨਾ ਗਏ ਉਸ ਟਾਈਮ।
ਹੁਣ ਵੋਟ ਇੱਥੇ ਹੀ ਰੱਖੋਗੇ ਜਾਂ ਜਲੰਧਰ ਵਾਪਸ ਲੈ ਜਾਓਗੇ?
ਮੈਂ ਸੋਚਿਆ ਜੀ ਮੈਂ ਇਲੈਕਸ਼ਨ ਜਿੱਤ ਜੂੰਗਾ ਤੇ ਮੈਂ ਇੱਥੇ ਰਹੂੰਗਾ।
ਤੇ ਹੁਣ ਬਿੱਗ ਬੌਸ ਜਾਣਾ ਜਾਂ ਅੱਗੇ ਵੀ ਇਲੈਕਸ਼ਨ ਲੜਨੀ ਹੈ?
ਸਤਾਈ ਦੇ ਵਿੱਚ ਲੜਾਂਗੇ ਜੀ, ਇੱਕ ਸੌ ਸਤਾਰਾਂ ਐਮ ਐਲ ਏ ਖੜੇ ਕਰਾਂਗੇ ਜੀ।
ਇੱਕ ਸੌ ਸਤਾਰਾਂ ਐਮ ਐਲ ਪਾਰਟੀ ਬਣਾਓਗੇ ਕਿੱਦਾਂ, ਕੀ ਨਾਮ ਰੱਖੋਗੇ ਪਾਰਟੀ ਦਾ?
ਜੀ ਪਾਰਟੀ ਬਣਾਵਾਂਗੇ ਜੀ, ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ। ਹਾਰ ਕੇ ਵੀ ਜਿੱਤ ਮੇਰੇ ਹੱਥ ਲੱਗ ਗਈ, ਨੀਟੂ ਅੱਜ ਬਣ ਕੇ ਸਟਾਰ ਘੁੰਮਦਾ, ਹਿਲਾ ਦੇਗਾ ਦੇਖ ਕਈਆਂ ਨੂੰ ਏ, ਯਾਰ ਦੇਖੇ ਭੰਗੜੇ ਪਵਾ ਕੇ ਰਹੇਗਾ, ਹਾਰ ਕੇ ਵੀ ਜਿੱਤ ਮੇਰੇ ਹੱਥ ਲੱਗ ਗਈ। ਹੋਇਆ
ਜਦੋਂ ਤੁਸੀਂ ਚੋਣਾਂ ਲੜਦੇ ਹੋ, ਚੋਣ ਮੈਦਾਨ 'ਚ ਨਿੱਤ ਤੁਹਾਨੂੰ ਫੋਨ ਫੋਨ ਆਉਂਦੇ ਆ, ਇਹਨਾਂ ਦੇ ਧਮਕੀਆਂ ਧਮਕੀਆਂ ਦਿੰਦੇ ਆ ਵੀ ਬਹਿ ਜਾ?
ਧਮਕੀਆਂ ਬੜੀਆਂ ਭਾਜੀ, ਬੜੇ ਲੋਕੀ ਆਉਂਦੇ ਆ, ਪਾਰਟੀਆਂ ਆਉਣ ਜਾਣ ਵੱਲੋਂ ਕਹਿੰਦੀਆਂ ਜੇ ਕਰ ਦਾਂਗੇ ਉਹ ਕਰ ਦਾਂਗੇ। ਮੇਰੀ ਹਾਰ ਤੇ ਹੋਈ ਨਹੀਂ, ਇਹ ਹਾਰ ਹੀ ਲੋਕਤੰਤਰ ਦੀ ਹੈ। ਹੁਣ ਅੱਜ ਪੁੱਛ ਲਓ ਚਾਰ ਸਾਲ ਦੇ ਬੱਚੇ ਨੀਟੂ ਦੀਆਂ ਵੋਟਾਂ ਕਿੰਨੀਆਂ, ਉਹਨੇ ਕਹਿੰਦਾ ਇੱਕ ਸੌ ਗਿਆਰਾਂ ਵੋਟਾਂ ਇੱਕ ਸਰਕਾਰੀ ਬੰਦੇ ਨੇ ਪਾਈ।
ਹੂੰ ਹੂੰ ਯਾਰ
ਇਹ ਵਰਲਡ ਬੁੱਕ ਤੇ ਗਿਨੀ ਬੁੱਕ ਤੇ ਰਿਕਾਰਡ ਹੈ। ਸਲਮਾਨ ਖਾਨ ਨੂੰ ਵੀ ਪੁੱਛੋਗੇ ਨਾ, ਉਹ ਵੀ ਇਹੀ ਗੱਲ ਕਹੇਗਾ, ਯਾਰ ਪਾਈ ਸੀ ਉਹਨੇ। ਅੱਜ ਵੀ ਚੇਅਰਮੈਨੀਆਂ ਮਿਲਦੀਆਂ ਪਈਆਂ ਹਰ ਇੱਕ ਪਾਰਟੀ, Congress, ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕੋਈ ਵੀ ਲਾ ਲਓ, ਹਰ ਕੋਈ ਕਹਿੰਦਾ ਮੇਥੋਂ ਆਇਆ, ਮੇਥੋਂ ਆਇਆ।
ਅੱਛਾ ਜੀ, ਤੁਸੀਂ ਕਿਹਾ ਵੀ ਮੈਨੂੰ ਪਾਰਟੀ ਤੋਂ ਆਫਰ ਆ ਰਹੀ ਹੈ, ਚੇਅਰਮੈਨ ਨਹੀਂ ਮਿਲਦੀਆਂ, ਪਰ ਲੋਕ ਅੱਜ ਕੱਲ੍ਹ ਬੜੀਆਂ ਪਾਰਟੀਆਂ ਬਦਲ ਰਹੇ ਨੇ, ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ, ਉਹਨਾਂ ਬਾਰੇ ਕੀ ਕਹੋਗੇ?
ਜੀ ਉਹ ਸਰ ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ, ਬੰਦੇ ਦਾ ਕੋਈ ਸਟੈਂਡ ਹੀ ਨਹੀਂ। ਜਿਹੜਾ ਬੰਦਾ ਨੌ ਵਾਰੀ ਨਹੀਂ ਵਿਕਿਆ, ਦਸਵੀਂ ਵਾਰੀ ਕਿੱਦਾਂ ਵਿਕ ਜੂ? ਲੋਕਾਂ ਨੇ ਕਿਹਾ ਐਤਕੀ ਵਿਕ ਜਾਣਾ ਨਹੀਂ। ਪ੍ਰੈਸ ਕਾਨਫਰੰਸ ਕਰਕੇ ਵਧੀਆ ਤਰੀਕੇ ਨਾਲ ਆਪਣੇ ਚੈਨਲ 'ਤੇ ਪਾਊਂਗਾ ਜੀ।
ਹੂੰ
ਔਰ ਮੈਂ ਬਹੁਤ ਆਭਾਰੀ ਹਾਂ ਜੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ। ਇਹ ਮੇਰੀਆਂ ਵੋਟਾਂ ਸੁੱਚੀਆਂ ਧੋਤੀਆਂ, ਦੁੱਧ ਨਾਲ ਧੋਤੀਆਂ ਵੋਟਾਂ, ਮੈਂ ਮੈਂ ਇਹਨਾਂ ਦਾ ਕਦੀ ਅਹਿਸਾਨ ਨਹੀਂ ਭੁੱਲੂੰਗਾ। ਔਰ ਸਰਕਾਰੀ ਬੰਦੇ ਦਾ ਵੀ ਸਲੂਟ ਆ ਸਰਕਾਰੀ ਬੰਦੇ ਨੂੰ, ਮੁਲਾਜ਼ਮ।
ਸਭ ਤੋਂ ਵੱਡੀ ਗੱਲ, ਅੱਜ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਨਤੀਜੇ ਆਏ ਨੇ, ਜਿੱਥੇ ਚਾਰ ਉਮੀਦਵਾਰ ਦੀ ਚਰਚਾ ਹੋ ਰਹੀ ਹੈ ਪ੍ਰਮੁੱਖ ਪਾਰਟੀਆਂ ਨੇ Punjab ਦੀਆਂ, ਉੱਥੇ ਇੱਕ ਨਾਮ ਅਜਿਹਾ ਜਿਹੜਾ ਹਰ ਵਾਰ ਚਰਚਾ ਵਿੱਚ ਰਹਿੰਦਾ। ਸਾਡੇ ਨਾਲ ਨੀਟੂ ਭਾਜੀ ਨੇ। ਭਾਜੀ, ਕੀ ਗੱਲ ਸਿਰ ਸੁੱਟ ਕੇ ਬੈਠੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ
ਸਰ ਸਿਰ ਕਿਉਂ ਸੁੱਟਣਾ ਵਾ, ਕਿਉਂਕਿ ਸਾਡੀ ਅੱਜ ਹਾਰ ਜਿਹੜੀ ਹੈ ਨਾ ਵੀ ਇੱਦਾਂ ਲੱਗ ਰਿਹਾ ਜਿਵੇਂ ਸਰੀਰ 'ਚੋਂ ਨਾ ਕਿਸੇ ਨੇ ਦਿਲ ਹੀ ਕੱਢ ਲਿਆ।
ਮਾਈ ਗੋਡ।
ਮੈਂ ਤਾਂ ਸੋਚ ਸੋਚ ਕੇ ਪਰੇਸ਼ਾਨ ਹਾਂ ਵੀ ਹੁਣ ਘਰ ਕਿਹੜੇ ਮੂੰਹ ਨਾਲ ਜਾਈਏ, ਬਹੁਤ ਪਰੇਸ਼ਾਨ ਹਾਂ।
ਘਰੇ ਕੀ ਕਹਿ ਕੇ ਆਏ ਸੀ ਤੁਸੀਂ?
ਘਰ ਤੇ ਜਿੱਤ ਦਾ ਐਲਾਨ ਕਰਕੇ ਅਸੀਂ ਫਿਰ ਤੋਂ ਹਾਰ ਕੇ ਚਲੇ। ਜਦ ਹਾਰ ਹੋ ਜਾਂਦੀ ਬੰਦੇ ਦੀ ਤਾਂ ਬੰਦਾ ਅੰਦਰੋਂ ਟੁੱਟ ਜਾਂਦਾ।
ਕੀ ਲੱਗਦਾ ਕਿੱਥੇ ਕਮੀ ਕਿੱਥੇ ਰਹਿ ਗਈ?
ਜਾਂ ਸਰ ਜਿਹੜੇ ਬੰਦੇ ਜਦੋਂ ਇਹਨਾਂ ਛੁੱਟੀਆਂ ਦੇ ਇਲੈਕਸ਼ਨ ਕਰਾਏ ਆ, ਸਾਡੇ ਜਿਹੜੇ ਬੰਦੇ ਸਪੋਰਟਰ ਸੀ ਉਹ ਬਾਹਰ ਸੀਗੇ, ਇੱਕ ਇਹ ਗਲਤੀ ਹੋ ਗਈ ਹੈ।
ਹੂੰ
ਇੱਕ ਦੂਜਾ ਸਾਡਾ ਪ੍ਰਚਾਰ ਨਾ ਥੋੜ੍ਹਾ ਜਿਹਾ ਘੱਟ ਹੋਇਆ ਸੀਗਾ ਅਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਸੀਗੀ ਸਾਡੇ ਸਾਹਮਣੇ ਕਿ ਜਿਹੜਾ ਨਹੀਂ ਦੱਸ ਸਕਦੇ, ਘਰ ਦੀਆਂ ਕਈ ਮਜਬੂਰੀਆਂ ਸੀ।
ਕਿੰਨੇ ਪੈਸੇ ਕਿੰਨੇ ਕੁ ਖਰਾਬ ਹੋ ਗਏ ਤੁਹਾਡੇ ਇਸ ਇਲੈਕਸ਼ਨ ਦੇ ਵਿੱਚ?
ਪੈਸੇ ਤਾਂ ਲੋਕਾਂ ਨੇ ਬਹੁਤ ਲਾਏ ਸੀਗੇ, ਪਰ ਹੁਣ ਇੱਦਾਂ ਇੱਦਾਂ ਲੱਗਦਾ ਜਿਵੇਂ ਇੱਟ ਟੁੱਟੀ ਆ ਅਤੇ ਬੰਦੇ ਦਾ ਦਿਲ ਵੀ ਉਹਨੇ ਉਹਨੇ ਟੁਕੜੇ ਹੋਇਆ ਜਿਹਨੇ ਇੱਟ ਟੁੱਟੀ ਹੈ, ਹਥੌੜਾ ਮਾਰਿਆ ਹੁੰਦਾ ਕਿਸੇ ਨੇ ਜਿਵੇਂ ਇੱਟ ਦੇ ਉੱਤੇ। ਪਰ ਸਮਝ ਨਹੀਂ ਆ ਰਹੀ ਕਿਹੜੇ ਮੂੰਹ ਨਾਲ ਜਾਈਏ ਘਰ, ਕੀ ਕਵਾਂਗੇ ਘਰਦਿਆਂ ਨੂੰ। ਇੱਕੋ ਹੀ ਜ਼ਿਹਨ 'ਤੇ ਆ ਰਿਹਾ ਦਿਲ ਬਸ, ਪਤਾ ਨਹੀਂ।
ਨੀਟੂ ਭਾਜੀ, ਫਿਰ ਵੀ ਤੁਸੀਂ ਜਲੰਧਰੋਂ ਆਉਂਦੇ ਹੋ, ਜਲੰਧਰ ਦੇ ਆਮ ਘਰ ਚੋਂ ਆਉਂਦੇ ਤੁਸੀਂ, ਤੁਸੀਂ ਲੁਧਿਆਣੇ ਆ ਕੇ ਇੱਕ ਪੌਸ਼ ਏਰੀਆ ਉੱਥੇ ਇਲੈਕਸ਼ਨ ਲੜੀ ਆ, ਫਿਰ ਵੀ ਲੋਕਾਂ ਤੁਹਾਨੂੰ ਇੱਕ ਸੌ ਇੱਕ ਵੋਟਾਂ ਪਾਤੀਆਂ।
ਦੇਖੋ ਜੀ, ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਹੱਕ ਸੱਚ ਦੀਆਂ ਵੋਟਾਂ ਨੇ। ਨਾ ਮੈਂ ਸ਼ਰਾਬ ਵੰਡੀ, ਨਾ ਮੈਂ ਪ੍ਰਸ਼ਾ ਕੋਈ ਚੀਜ਼ ਵੰਡਿਆ, ਨਾ ਮੈਂ ਕੋਈ ਕੁਛ ਪੈਸਾ ਵੰਡਿਆ, ਨਾ ਮੈਂ ਦਾਰੂ ਵੰਡੀ, ਰਾਸ਼ਨ ਵੰਡਿਆ।
ਵਾਹ ਬਈ ਵਾਹ।
ਇਹ ਹੱਕ ਸੱਚ ਦੀਆਂ ਵੋਟਾਂ ਵਾ। ਪਰ ਇੱਕ ਗੱਲ ਦੁੱਖ ਦੀ ਗੱਲ ਤਾਂ ਇਹ ਹੈ ਵੀ ਮੇਰੇ ਤੋਂ ਅੱਗੇ ਜ਼ਿਆਦਾ ਨੋਟਾ ਚੱਲ ਰਿਹਾ।
ਹੂੰ
ਵੀ ਨੋਟਾ ਦਾ ਤਾਂ ਮਤਲਬ ਕਿ ਜਿਹੜੇ ਮਤਲਬ ਉਹਨਾਂ ਨੇ ਜਿਹੜੇ ਸੱਤ ਸੌ ਬਵੰਜਾ ਬੰਦਿਆਂ ਨੇ ਵੋਟਾਂ ਪਾਈਆਂ, ਮਤਲਬ ਉਹ ਕਿਸੇ ਲੀਡਰ ਨੂੰ ਪਸੰਦ ਨਹੀਂ, ਮੈਨੂੰ ਵੀ ਨਹੀਂ ਪਸੰਦ ਕਰਦੇ, ਕਿਉਂਕਿ ਉਹਨਾਂ ਲੋਕਾਂ ਦੀ ਸੁਣਵਾਈ ਨਹੀਂ ਹੋਈ, ਉਹਨਾਂ ਲੋਕਾਂ ਨਾਲ ਧੱਕੇ ਹੋਏ ਆ।
ਬਵੰਜਾ। ਹੂੰ ਜੀ।
ਉਹ ਬੰਦੇ ਆ ਨੋਟਾਂ ਨੂੰ ਦੱਬਣ ਵਾਲੇ ਕਿ ਜਦੋਂ ਉਹਨਾਂ ਨੂੰ ਹਰ ਕਿਸੇ ਨੇਤਾ ਤੋਂ ਨਾ ਵਿਸ਼ਵਾਸ ਜਿਹਾ ਉੱਠ ਗਿਆ ਸੀਗਾ ਵੀ ਹੁਣ ਕਹਿੰਦੇ ਨਾ ਵੀ ਬਹੁਤ।
ਹੂੰ
ਅੱਜ ਮੈਂ ਇੰਨਾ ਪਰੇਸ਼ਾਨ ਹਾਂ, ਮੈਂ ਤੁਹਾਨੂੰ ਦੱਸਾਂ, ਮੇਰਾ ਕਿ ਦਿਮਾਗ ਸਿਸਟਮ 'ਚੋਂ ਬਾਹਰ ਹੋ ਗਿਆ ਸਾਰਾ ਵੀ ਮੈਂ ਕੀ ਕਰਾਂ। ਇੱਦਾਂ ਲੱਗਦਾ ਜਿਵੇਂ ਮੇਰੀ ਅੱਜ ਨਾ ਰੂਹ ਨਿਕਲ ਗਈ ਆ ਸਰੀਰ ਦੇ ਵਿੱਚੋਂ।
ਭਾਵੁਕ ਹੋਏ ਨਜ਼ਰ ਆ ਰਹੇ ਹੋ ਤੁਸੀਂ।
ਬਹੁਤ ਦਿਲ ਟੁੱਟਿਆ ਜੀ। ਮੈਂ ਕਿਹਾ ਸਮਝ ਨਹੀਂ ਆ।
ਉਮੀਦ ਸੀਗੀ ਅਜਿਹੇ ਰਿਜ਼ਲਟ ਦੀ ਕਦੇ?
ਨਹੀਂ ਜੀ, ਉਮੀਦ ਨਹੀਂ ਸੀ, ਪਰ
ਘਰੋਂ ਆਇਆ ਫੋਨ ਜਾਂ ਕੀਤਾ ਫੋਨ ਤੁਸੀਂ ਵੀ ਇਸ ਤਰੀਕੇ ਨਾਲ?
ਫੋਨ ਬੰਦੇ ਨੇ ਮੈਨੂੰ, ਸ਼ੁਕਰ ਕਰੋ ਉਹ ਫੋਨ ਜਿਹੜੇ ਦਿੱਤੇ ਸੀਗੇ ਮੈਂ ਚੁੱਕ ਕੇ ਥੱਲੇ ਮਾਰੇ, ਕਹਿੰਦਾ ਗੱਲ ਕਰੋ ਫੋਨਾਂ ਦੇ। ਮੈਂ ਚੁੱਕ ਕੇ ਥੱਲੇ ਮਾਰਤੇ, ਫੋਨ ਤੋੜਤੇ ਭਾਜੀ। ਮੈਂ ਬਹੁਤ ਨੁਕਸਾਨ ਬਹੁਤ ਹੋਇਆ ਭਾਜੀ।
ਨੁਕਸਾਨ ਤਾਂ ਭਾਜੀ ਆਪਦਾ ਹੀ ਹੋਇਆ ਨਾ। ਕਿੰਨਾ ਕਿੰਨੀ ਸਿਕਿਉਰਿਟੀ ਕਿੰਨੀ ਭਾਜੀ ਸੀਗੀ ਇਲੈਕਸ਼ਨ ਲੜਨ ਵਾਸਤੇ?
ਪੰਜ ਹਜ਼ਾਰ ਰੁਪਏ ਭਰੇ ਸੀ ਜੀ,
ਉਹ ਹੁਣ ਡਿਪੋਜ਼ਿਟ ਹੋ ਗਈ।
ਸਭ ਕੁਝ ਖਤਮ ਹੋ ਗਿਆ ਭਾਜੀ ਆਪਣਾ।
ਭਾਈ, ਸ਼ੁਰੂਆਤ ਕਿੱਥੋਂ ਹੋਈ ਸੀ ਤੁਹਾਡੇ ਇਸ ਸਫ਼ਰ ਦੀ, ਪੋਲੀਟੀਕਲ ਸਫ਼ਰ ਦੀ ਗੱਲ ਕਰ ਲਈਏ, ਨੀਟੂ ਸ਼ਟਰਾਂਵਾਲਾ ਪਹਿਲੀ ਵਾਰ ਕਦੋਂ ਚਰਚਾ ਚ ਆਏ ਸੀ?
ਉਦੋਂ ਮੈਨੂੰ ਸੰਤੋਖ ਸਿੰਘ ਚੌਧਰੀ ਨੇ ਥੱਪੜ ਮਾਰਿਆ ਸੀ ਸਰ। ਮੈਂ ਉਸ ਤੋਂ ਬਾਅਦ ਜਿਹੜੇ ਐਮ ਪੀ ਸੀ, ਪਤਾ ਗੱਲ ਕੀ ਹੈ, ਇਹ ਜਨਤਾ ਦਾ ਜੇ ਕੰਮ ਕਰਨ, ਦੇਖੋ ਆਮ ਜਨਤਾ ਕਦੇ ਥਾਣੇ ਜਾਵੇ, ਕੋਈ ਕਚਹਿਰੀ ਜਾਵੇ ਜਾਂ ਕਾਰਪੋਰੇਸ਼ਨ ਜਾਵੇ, ਕਿਤੇ ਜਾਵੇ, ਇੱਕ ਆਮ ਬੰਦਾ ਜਾਵੇ, ਉਹਦੀ ਸੁਣਵਾਈ ਨਹੀਂ ਹੁੰਦੀ।
ਅੱਛਾ, ਜਿਹੜੇ ਐਮਪੀ ਸੀਗੇ। ਹਾਂ।
ਇਹ ਲੀਡਰ ਆਪਾਂ ਤਾਂ ਬਣਾਉਂਦੇ ਵੀ ਸਾਡੇ ਮਗਰ ਇਹ ਜਦੋਂ ਬਣਨਗੇ ਤੇ ਉਹ ਆਪਣੇ ਆਪ ਕੰਮ ਸਿਸਟਮ ਦੇ ਵਿੱਚ ਆਵੇ।
ਹੂੰ
ਉਹ ਕੰਮ ਸਿਸਟਮ ਤੋਂ ਬਾਹਰ ਹੋ ਜਾਂਦਾ, ਇਹ ਫੋਨ ਕਰਨਗੇ ਤਾਂ ਕੰਮ ਹੁੰਦਾ ਤੇ ਨਹੀਂ ਤੇ ਨਹੀਂ ਹੁੰਦਾ।
ਹੂੰ ਜੀ।
ਇਸ ਕਰਕੇ ਨੀਟੂ ਸ਼ਟਰਾਂ ਨਾਲ ਲੜਿਆ ਤੇ ਅੱਜ ਬਹੁਤ ਪਰੇਸ਼ਾਨ ਹੈ।
ਤੁਸੀਂ ਵਾਰ-ਵਾਰ ਇਹ ਦੋਸ਼ ਲਾਉਂਦੇ ਹੋ ਵੀ ਗਰਮੀਆਂ ਦੀਆਂ ਛੁੱਟੀਆਂ ਲੋਕ ਬਾਹਰ ਗਏ, ਜਦੋਂ ਪਿਛਲੀ ਵਾਰ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਉਦੋਂ ਵੀ ਤਾਂ ਲੋਕ ਬਾਹਰ ਗਏ ਸੀਗੇ।
ਪਰ ਇੰਨੇ ਨਹੀਂ ਸੀ ਨਾ ਗਏ ਉਸ ਟਾਈਮ 'ਤੇ। ਆ ਲੁਧਿਆਣਾ ਦੇਖੋ, ਲੁਧਿਆਣਾ ਪੱਛਮੀ ਦੇ ਵਿੱਚ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਅਸੀਂ ਤੇਰੇ ਨਾਲ ਆ, ਪਰ ਬੜਾ ਮਨ ਪਰੇਸ਼ਾਨ ਹੈ।
ਹੂੰ ਤੁਹਾਨੂੰ ਲੋਕਾਂ ਨੇ ਫੋਨ ਕੀਤਾ ਹੀ ਬਾਹਰ ਚਲੇ ਗਏ? ਨਹੀਂ, ਜਿਹੜੇ ਲੋਕ ਬਾਹਰ ਛੁੱਟੀਆਂ ਕੱਟੀਆਂ, ਤੁਹਾਨੂੰ ਫੋਨ ਫੋਨ ਆਇਆ ਕਿਸੇ ਦਾ, ਭਾਜੀ ਅਸੀਂ ਤੁਹਾਨੂੰ ਵੋਟ ਪਾਉਣੀ ਸੀ, ਅਸੀਂ ਨਹੀਂ ਆ ਸਕੇ ਜਾਂ ਕਿੱਦਾਂ?
ਬਹੁਤ ਬਹੁਤ ਬੰਦਿਆਂ ਦਾ ਫੋਨ ਆਇਆ, ਉਹ ਅੱਜ ਵੀ ਆਈ ਜਾਂਦੇ ਆ, ਫੋਨ ਤੋੜਤਾ ਵਾ ਤੇ ਪਰ ਮੈਂ ਆਪਣੀ ਵੋਟ ਜਿਹੜੀ ਕਟਵਾ ਕੇ ਲੈਂਦੀ ਇੱਥੇ ਪਾਈ ਆ, ਕੋਈ ਫਾਇਦਾ ਨਹੀਂ ਹੋਇਆ ਭਾਜੀ, ਖਤਮ ਹੋ ਗਿਆ ਸਾਰਾ ਕੁਝ।
ਹੂੰ ਹੁਣ ਵੋਟ ਇੱਥੇ ਹੀ ਰੱਖੋਗੇ ਜਾਂ ਜਲੰਧਰ ਵਾਪਸ ਲੈ ਜਾਓਗੇ?
ਹੁਣ ਤਾਂ ਭਾਜੀ ਆਪਣੇ ਆਪ ਤੋਂ ਭਰੋਸਾ ਉੱਠ ਗਿਆ ਵੀ ਬੰਦਾ ਕਿਹੜੇ ਮੂੰਹ ਨਾਲ ਜਾਏਗਾ, ਕਿਹੜੇ ਮੂੰਹ ਨਾਲ ਕਰੇਗਾ।
ਹੂੰ
ਔਰ ਮੈਨੂੰ ਆਪਣੀ ਚਿੰਤਾ ਨਹੀਂ ਹੈਗੀ, ਮੈਂ ਤਾਂ ਇਹਨਾਂ ਲੋਕਾਂ ਵਾਸਤੇ ਲੜ ਰਿਹਾ ਸੀਗਾ, ਪਰ ਮੈਨੂੰ ਬਿੱਗ ਬੌਸ ਦੇ ਵਿੱਚੋਂ ਆਫਰ ਹੈ, ਮੈਂ ਬਿੱਗ ਬੌਸ ਚਲ ਜਾਊਂਗਾ।
ਹੂੰ
ਮੈਂ ਸੋਚਿਆ ਜੇ ਮੈਂ ਇਲੈਕਸ਼ਨ ਜਿੱਤ ਜਾਊਂਗਾ ਤੇ ਮੈਂ ਇੱਥੇ ਰਹੂੰਗਾ।
ਇਹ ਹੁਣ ਬਿੱਗ ਬੌਸ ਜਾਣਾ ਜਾਂ ਅੱਗੇ ਵੀ ਇਲੈਕਸ਼ਨ ਲੜਨੀ ਹੈ?
ਦੇਖਦੇ ਹਾਂ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਲੜਾਂਗੇ ਜੀ, ਇੱਕ ਸੌ ਸਤਾਰਾਂ ਐਮ ਐਲ ਏ ਖੜੇ ਕਰਾਂਗੇ ਜੀ ਆਪਣੇ।
ਇੱਕ ਸੌ ਸਤਾਰਾਂ ਐਮ ਐਲ ਏ।
ਜੀ, ਪਾਰਟੀ ਬਣਾਉਂਗੇ ਜੀ, ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ
ਪਾਰਟੀ ਬਣਾਓਗੇ ਕਿੱਦਾਂ, ਕੀ ਨਾਮ ਰੱਖੋਗੇ ਪਾਰਟੀ ਦਾ? ਇੱਕ ਸੌ ਸਤਾਰਾਂ ਬੰਦੇ ਲੱਭ ਜਾਣਗੇ ਜੀ।
ਲੱਭ ਜਾਣਗੇ।
ਨੀਟੂ ਭਾਜੀ, ਤੁਸੀਂ ਹਰ ਵਾਰ ਚੋਣ ਲੜਦੇ ਹੋ, ਇਸ ਤਰੀਕੇ ਹਾਰ ਵੀ ਹੁੰਦੀ ਹੈ, ਤੁਸੀਂ ਭਾਵੁਕ ਵੀ ਹੋ ਜਾਂਦੇ ਹੋ, ਤੇ ਚਾਹੀਦੇ ਹੋ ਲੋਕ ਤੁਹਾਨੂੰ ਇੱਕ ਵਾਰ ਐਮ ਐਲ ਏ ਜਾਂ ਐਮ ਪੀ ਬਣਾਈ ਦੇਣ।
ਇੱਥੇ ਲੋਕਾਂ ਨੂੰ ਚਾਹੀਦਾ ਜੀ ਇੱਕ ਵਾਰੀ ਇਸ ਬੰਦੇ ਨੂੰ ਦੇਖਣਾ ਚਾਹੀਦਾ ਕਿ ਬੰਦੇ ਦਾ ਬਦਲਾਵ ਚਾਹੀਦਾ, ਕਿ ਇਹ ਬੰਦੇ ਨੂੰ ਲਿਆ ਕੇ ਦੇਖੋ ਸ਼ਾਇਦ ਕੋਈ ਚੰਗਾ ਕੰਮ ਕਰ ਜਾਏ। ਜੇ ਮੈਂ ਕਿਸੇ ਦਾ ਨੁਕਸਾਨ ਨਾ ਕਰ ਸਕਿਆ ਤੇ ਫਾਇਦਾ ਨਾ ਕਰ ਸਕਿਆ ਤੇ ਨੁਕਸਾਨ ਵੀ ਨਹੀਂ ਕਰੂੰਗਾ, ਨੁਕਸਾਨ ਕਰ ਸਕਿਆ ਤਾਂ ਫਾਇਦਾ ਵੀ ਨਹੀਂ ਕਰੂੰਗਾ ਮੈਂ।
ਹੂੰ
ਦੋਨਾਂ 'ਚ ਇੱਕ ਗੱਲ ਰੱਖੂ ਰੱਖੂੰਗਾ ਇੱਕ ਪੱਖ, ਪਰ ਜੇ ਇਹ ਲੋਕ ਇੱਦਾਂ ਹੀ ਵਿਕਦੇ ਰਹੇ ਫਿਰ ਮੁਸ਼ਕਲ ਹੈ।
ਹੂੰ ਤੇ ਤੁਸੀਂ ਗੱਲ ਕੀਤੀ ਜਾਵੇ, ਗਾਣੇ ਅਚਨਚੇਤ ਬਣਾ ਦਿੰਦੇ ਹੋ, ਹੁਣ ਕੋਈ ਹਾਰ ਹੋਈ ਹੈ, ਕੋਈ ਉਸ ਹਾਰ ਨੂੰ ਦਰਸਾਉਣ ਵਾਸਤੇ ਕੋਈ ਗਾਣਾ ਬਣਾਇਆ ਹੈਗਾ?
ਇੱਕ ਗਾਣਾ ਬਣਾਇਆ ਜੀ, ਹਾਰ ਕੇ ਵੀ ਜਿੱਤ ਮੇਰੇ ਹੱਥ ਲੱਗ ਗਈ, ਨੀਟੂ ਅੱਜ ਬਣ ਕੇ ਸਟਾਰ ਘੁੰਮਦਾ, ਹਿਲਾ ਦੇਗਾ ਦੇਖ ਕਈਆਂ ਨੂੰ ਏ, ਯਾਰ ਦੇਖੇ ਭੰਗੜੇ ਪਵਾ ਕੇ ਰਹੇਗਾ, ਹਾਰ ਕੇ ਵੀ ਜਿੱਤ ਮੇਰੇ ਹੱਥ ਲੱਗ ਗਈ, ਨੀਟੂ ਅੱਜ ਬਿੱਗ ਬੌਸ ਵਿੱਚ ਚੱਲੇਗਾ।
ਹੂੰ ਲੋਕ ਫਿਰ ਜਦੋਂ ਤੁਸੀਂ ਬਿੱਗ ਬੌਸ ਚਲੇ ਗਏ, ਫਿਰ ਲੋਕ ਕਹਿਣਗੇ ਯਾਰ ਨੀਟੂ ਭਾਜੀ ਵਧੀਆ ਸੀ, ਇੱਥੇ ਚੋਣ ਲੜਦੇ ਸੀਗੇ, ਹੁਣ ਉਹ ਬਿੱਗ ਬੌਸ 'ਚ ਹੀ ਆਉਂਦੇ, ਇੱਥੇ ਸਾਡੇ ਕੋਲ ਆਉਂਦੇ ਨਹੀਂ ਹੈਗੇ।
ਭਾਜੀ ਮਨ ਟੁੱਟ ਜਾਂਦਾ, ਇੱਕ ਬੰਦਾ ਅੰਦਰੋਂ ਟੁੱਟ ਜਾਂਦਾ, ਫਿਰ ਬੜੀ ਮੁਸ਼ਕਲ ਹੈ। ਮੈਂ ਕਈ ਤੇ ਕਈ ਕਈ ਕੁਛ ਸੋਚ ਕੇ ਆਇਆ ਸੀ, ਪਰ ਸਾਰਾ ਕੁਛ ਬਰਬਾਦ ਹੋ ਗਿਆ।
ਤੁਸੀਂ ਜਦੋਂ ਪਹਿਲੀ ਵਾਰ ਪਾਰਲੀਮੈਂਟ ਇਲੈਕਸ਼ਨ ਲੜੀ, ਤੁਹਾਡਾ ਉਹਦਾ ਦੋਸ਼ ਸੀਗਾ ਵੀ ਤੁਹਾਡੇ ਪਰਿਵਾਰ ਦੀਆਂ ਵੋਟਾਂ ਹੈਗੀਆਂ ਨੇ, ਉਹ ਵੀ ਮਸ਼ੀਨ ਚੋਂ ਨਹੀਂ ਨਿਕਲੀ ਹੈਗੀਆਂ। ਹੁਣ ਵੀ ਉਸ ਤਰੀਕੇ ਦਾ ਕੋਈ ਗਿਲਾ ਹੈਗਾ? ਹੁਣ ਤਾਂ ਇੱਕ ਸੌ ਇੱਕ ਵੋਟਾਂ ਮਸ਼ੀਨ ਚੋਂ ਨਿਕਲੀ ਹੈਗੀਆਂ
ਛੇ ਇੱਕ ਸੌ ਦੋ ਵੋਟਾਂ ਜੀ, ਇੱਕ ਸਰਕਾਰੀ ਬੰਦੇ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਆ, ਕੋਈ ਪੋਸਟਲ ਬੈਲਟ ਰਾਹੀਂ ਵੀ ਪਾ ਗਏ।
ਮੁਲਾਜ਼ਮ ਮੁਲਾਜ਼ਮ ਔਰ ਮੁਲਾਜ਼ਮਾਂ ਦੇ ਜਿੰਨੇ ਫੰਡ ਬੋਨਸ ਹੈ ਸਾਰਾ ਕੁਝ ਸਰਕਾਰ ਦੇਵੇ, ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਮੁਲਾਜ਼ਮਾਂ ਦਾ ਵੀ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ।
ਹੂੰ
ਮਨ ਬੜਾ ਪਰੇਸ਼ਾਨ ਹੈ ਜੀ। ਇੱਕ ਗਾਣਾ ਵਾ, ਸੋਨੇ ਦੀ ਕਿਲ ਮਾਹੀਆ ਰੱਬ ਤੈਨੂੰ ਕਲਮ ਦਿੱਤੀ, ਐਨੇ ਜ਼ੁਲਮ ਨਾ ਲਿਖ ਮਾਹੀਆ, ਉਹ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਇੰਜ ਉਜੜੇ ਨਾ ਕੋਈ ਜਿਵੇਂ ਉਜੜੇ ਅਸੀਂ, ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਕਰੀਦਾ ਗੁਜ਼ਾਰਾ ਸਾਡਾ ਰੱਬ ਜਾਣਦਾ, ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਡਾ।
ਹੂੰ
ਇਹ ਦੇਖੋ ਜੀ, ਬੰਦਾ ਵਿਸ਼ਵਾਸ ਕਰਕੇ ਜਾਂਦਾ ਕਿ ਐਤਕੀ ਐਤਕੀ ਮੈਂ
ਜੀ। ਚੌਦਵਾਂ ਰਾਊਂਡ ਆ ਗਿਆ ਜੀ। ਚੌਦਵੇਂ ਰਾਊਂਡ 'ਚ ਭਾਈ ਨੂੰ ਕਿੰਨੀਆਂ ਵੋਟਾਂ ਹੋ ਗਈਆਂ ਹੁਣ?
ਇੱਕ ਸੌ ਗਿਆਰਾਂ।
ਲਓ ਭਾਜੀ, ਤੁਹਾਨੂੰ ਨਾ ਤੁਹਾਨੂੰ ਇਸ, ਚਲੋ ਠੀਕ ਹੈ, ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੈ, ਤੁਹਾਨੂੰ ਹਰੇਕ ਰਾਊਂਡ ਵਿੱਚ ਵੋਟਾਂ ਨਿਕਲੀਆਂ ਨੇ। ਆ ਹੁਣ ਵੀ ਨੌ ਵੋਟਾਂ ਨਿਕਲੀਆਂ ਨੇ, ਆ ਵੀਰ ਦੱਸ ਰਿਹਾ।
ਚਲੋ ਮੈਂ ਜੀ ਉਹਨਾਂ ਦਾ ਵੋਟਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਸ਼ੁਕਰਗੁਜ਼ਾਰ ਉਹਨਾਂ ਵੋਟਰਾਂ ਦਾ। ਮੈਂ ਮੈਂ ਕਹਿੰਦਾ ਵੀ ਜਿਹੜੀਆਂ
ਧੰਨਵਾਦੀ ਦੌਰਾ ਕਰੋਗੇ ਹਲਕੇ ਦੇ ਵਿੱਚ?
ਮੈਂ ਜੀ ਬਿਲਕੁਲ ਜੀ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਵਧੀਆ ਤਰੀਕੇ ਨਾਲ ਆਪਣੇ ਚੈਨਲ 'ਤੇ ਪਾਊਂਗਾ ਜੀ।
ਹੂੰ
ਔਰ ਮੈਂ ਬਹੁਤ ਆਭਾਰੀ ਹਾਂ ਜੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ। ਇਹ ਮੇਰੀਆਂ ਵੋਟਾਂ ਸੁੱਚੀਆਂ ਧੋਤੀਆਂ, ਦੁੱਧ ਨਾਲ ਧੋਤੀਆਂ ਵੋਟਾਂ, ਮੈਂ ਮੈਂ ਇਹਨਾਂ ਦਾ ਕਦੀ ਅਹਿਸਾਨ ਨਹੀਂ ਭੁੱਲੂੰਗਾ। ਔਰ ਸਰਕਾਰੀ ਬੰਦੇ ਦਾ ਵੀ ਸਲੂਟ ਆ ਸਰਕਾਰੀ ਬੰਦੇ ਨੂੰ ਮੁਲਾਜ਼ਮ।
ਸਭ ਤੋਂ ਵੱਡੀ ਗੱਲ ਤੁਸੀਂ ਕੀਲ ਕੇ ਰੱਖਤੀ ਵੀ ਬਿਨਾਂ ਦਾਰੂ ਵਾਲੀ, ਬਿਨਾਂ ਪੈਸੇ ਵਾਲੀ, ਬਿਨਾਂ ਕਿਸੇ ਸਿਫਾਰਿਸ਼ ਵਾਲੀ ਵੋਟ ਪਈ ਹੈ ਤੁਹਾਨੂੰ।
ਬਿਲਕੁਲ ਜੀ, ਸੱਚਾਈ ਵੋਟ ਇਹੀ ਹੈ ਜੀ। ਪਰ ਵੱਡੀ ਗੱਲ ਇਹ ਹੈ ਕਿ ਦੇਖੋ, ਕਿਸੇ ਵੀ ਕੈਂਡੀਡੇਟ ਨੂੰ ਸਰਕਾਰੀ ਵੋਟ ਨਹੀਂ ਮਿਲੀ ਔਰ ਜਾਂ ਮਿਲੀ ਚਾਰ ਪਾਰਟੀਆਂ ਨੂੰ ਮਿਲੀ ਹੈ, ਔਰ ਪੰਜਵਾਂ ਬੰਦਾ ਮੈਂ ਵਾਂ ਜਿਹੜੀ ਇੱਕ ਵੋਟ ਸਰਕਾਰੀ ਬੰਦੇ ਦੀ।
ਹੂੰ ਬਿਲਕੁਲ ਵੱਡੀ ਗੱਲ ਹੈ।
ਵੱਡੀ ਗੱਲ ਹੈ ਮੇਰੇ ਵਾਸਤੇ, ਬਹੁਤ ਵੱਡੀ ਗੱਲ ਹੈ। ਦੁਨੀਆ ਜੋ ਮਰਜ਼ੀ ਕਹਿੰਦੀ ਰਹੇ।
ਨੀਟੂ ਭਾਜੀ, ਇੱਕ ਪਾਸੇ ਉਹ ਚਾਰ ਉਮੀਦਵਾਰ ਦੀ ਚਰਚਾ ਹੋ ਰਹੀ ਹੈ, ਦੂਜੇ ਪਾਸੇ ਤੁਹਾਡੀ ਚਰਚਾ ਹੋ ਰਹੀ ਹੈ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਜੇ ਜਿੱਤ ਹੁੰਦੀ ਤੇ ਫਿਰ ਹੋਰ ਚਰਚੇ ਦੇ ਵਿੱਚ ਵਧੀਆ ਤਰੀਕੇ ਨਾਲ ਹੋਣਾ ਸੀਗਾ, ਉਸ ਇਲਾਕੇ ਨੇ ਵੀ ਮਸ਼ਹੂਰ ਹੋ ਜਾਣਾ ਸੀਗਾ।
ਹੂੰ
ਪਰ ਉਹ ਇਲਾਕਾ ਇਸ ਟਾਈਮ ਵਿਛੜ ਗਿਆ।
ਵਿਛੜ ਗਿਆ,
ਕਹਿੰਦੇ ਵਿਛੜ ਗਿਆ ਮੇਰੇ ਚਲ ਵਿਛੜ ਗਿਆ ਜਦੋਂ ਮੈਂ ਤੇ ਮੈਨੂੰ ਪਤਾ ਨਹੀਂ ਲੱਗਾ ਰਾਹ ਕਿੱਧਰ ਪੈਣਾ ਵਾ। ਇੱਥੇ ਅਮਨਾਂ ਦੇ ਹੋਣੇ ਆ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਇਹ ਨਹੀਂ ਕਿ ਬੰਦਾ ਜਿੱਤ ਕੇ ਘਰ ਬੈਠ ਜੇ। ਹੁਣ ਜਿਹੜਾ ਜਿਹੜਾ ਜਿੱਤਿਆ, ਮੈਂ ਉਹਨੂੰ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗਾ ਜੀ ਇੱਕ ਕਿ ਹਰ ਕਿਸੇ ਆਮ ਬੰਦੇ ਦਾ ਕੰਮ ਹੋਣਾ ਚਾਹੀਦਾ, ਕਿਉਂਕਿ BhagwantMann ਵੀ ਸੁੱਤੇ ਪਏ ਸਾਡੇ, ਮੋਦੀ ਸਾਹਿਬ ਵੀ ਸਾਡੇ ਸੁੱਤੇ ਪਏ ਕਿ ਆਮ ਬੰਦੇ ਦੀ ਵੋਟ ਜ਼ਰੂਰ ਲੈ ਲੈਂਦੇ ਹੈ ਪਰ ਉਹਨੂੰ ਸਪੋਰਟ ਨਹੀਂ ਕਰਦੇ, ਨਾ ਕਿ ਉਹਦਾ ਕਿਸੇ ਕੰਮ ਹੁੰਦਾ। ਨਹੀਂ ਤੇ ਇਹਨਾਂ ਨੂੰ ਪੈਸੇ ਦਾਰੂ ਵੰਡਣ ਦੀ ਲੋੜ ਨਾ ਪਵੇ ਜੇ ਇਹ ਕੰਮ ਕਰਕੇ ਦਿਖਾਉਣ ਸਾਡੇ।
ਬਿਲਕੁਲ ਸਹੀ। ਹੂੰ
ਸਾਨੂੰ ਕੋਈ ਕਿਸੇ ਦੀ ਲੋੜ ਨਹੀਂ ਪੈਣੀ, ਸਿੱਧੀ ਪਾਰਟੀ ਨੂੰ ਵੋਟ ਜਾਏਗੀ, ਸਿੱਧੇ ਬੰਦੇ ਨੂੰ ਵੋਟ ਪਏਗੀ। ਮੈਂ ਉਹ ਕੰਮ ਚਾਹੁੰਦਾ ਸੀਗਾ ਪਰ ਉਹ ਕੰਮ ਨਹੀਂ ਹੋਇਆ।
ਜਦੋਂ ਤੁਸੀਂ ਚੋਣਾਂ ਲੜਦੇ ਹੋ, ਚੋਣ ਮੈਦਾਨ 'ਚ ਨਿੱਤ ਤੁਹਾਨੂੰ ਫੋਨ ਫੋਨ ਆਉਂਦੇ ਆ ਇਹਨਾਂ ਦੇ, ਧਮਕੀਆਂ ਧਮਕੀਆਂ ਦਿੰਦੇ ਆ ਵੀ ਬਹਿ ਜਾ?
ਧਮਕੀਆਂ ਬੜੀਆਂ ਭਾਜੀ, ਬੜੇ ਲੋਕੀ ਆਉਂਦੇ ਆ, ਪਾਰਟੀਆਂ ਆਉਣ ਜਾਣ ਵੱਲੋਂ ਕਹਿੰਦੀਆਂ ਜੇ ਕਰ ਦਾਂਗੇ ਉਹ ਕਰ ਦਾਂ। ਭਾਜੀ ਇਹ ਪਰਚੇ ਕਰਾ ਦੇਣਗੇ, ਝੂਠੇ ਪਰਚੇ ਕਰਾਉਣੇ ਜਾਂਦੇ ਆ, ਸਾਡੇ ਤੇ ਧੱਕੇ ਕਰਨ ਜਾਂਦੇ।
ਹੂੰ
ਵੱਡੇ ਬੰਦੇ ਤੇ ਥੋੜ੍ਹੀ ਪਰਚੇ ਕਰਾਊਗੀ ਵੱਡੇ।
ਤੁਸੀਂ ਇੱਕ ਗਾਣਾ ਗਾਇਆ ਸੀ, ਯਾਰੀਆਂ ਮੈਂ ਲਾਈਆਂ ਬਿੱਲੋ ਯਾਰੀਆਂ, ਲੁਧਿਆਣੇ ਵਾਲਿਆਂ ਨਾਲ ਲਾਈਆਂ ਯਾਰੀਆਂ। ਹੁਣ ਚੋਣ ਹਾਂ ਹਾਂ ਕਿੱਦਾਂ ਸੀ?
ਨਹੀਂ ਬਿੱਲੋ ਨਹੀਂ, ਜਾਂ ਇੱਦਾਂ ਨਹੀਂ ਸੀਗਾ। ਮੈਂ ਯਾਰੀਆਂ ਮੈਂ ਲਾਈਆਂ ਯਾਰੀਆਂ ਲੁਧਿਆਣੇ ਵਾਲੇ ਲੁਧਿਆਣੇ ਵਾਲੇ ਮੁੰਡਿਆਂ ਨਾਲ ਯਾ ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਲੁਧਿਆਣੇ ਵਾਲੇ ਮੁੰਡਿਆਂ ਨਾਲ ਯਾਰੀਆਂ।
ਹਾਂ, ਗਾ ਕੇ ਗਾ ਕੇ।
ਕਈ ਭੱਜਦੇ ਮੈਂ ਦੇਖੇ, ਮੈਦਾਨ ਛੱਡਦੇ ਮੈਂ ਦੇਖੇ, ਕੀਤਿਆਂ ਵੀਰਾਂ ਸਿਰ ਦਸ ਸਰਦਾਰੀਆਂ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਲੁਧਿਆਣੇ ਵਾਲੇ ਮੁੰਡਿਆਂ ਨਾਲ ਯਾਰੀਆਂ।
ਪਰ ਹੁਣ ਤਾਂ ਇਹ ਚਲੋ ਜੋ ਇੱਕ ਇੱਕ ਸੌ ਗਿਆਰਾਂ ਵੋਟਾਂ ਪਈਆਂ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹ ਸਰਕਾਰੀ ਬੰਦੇ ਦਾ ਵੀ, ਧੰਨਵਾਦ ਆ ਉਸ ਮੁਲਾਜ਼ਮ ਦਾ, ਔਰ ਮੈਂ ਸਾਰੀ ਜ਼ਿੰਦਗੀ ਉਸ ਮੁਲਾਜ਼ਮ ਦਾ ਦੇਣਦਾਰ ਹਾਂ ਜੀ, ਕਿਉਂਕਿ ਉਸ ਬੰਦੇ ਨੇ ਇੱਕ ਵੋਟ ਪਾ ਕੇ ਮੁਲਾਜ਼ਮ ਨੇ ਇਹ ਸਾਬਿਤ ਕਰਤਾ ਵੀ ਸਿਸਟਮ ਵੀ ਬਹੁਤ ਖਰਾਬ ਚੱਲ ਰਿਹਾ ਤੇ ਸਰਕਾਰਾਂ ਸੁੱਤੀਆਂ ਪਈਆਂ ਨੂੰ ਜਗਾਉਣਾ ਪੈਣਾ।
ਨੀਟੂ ਭਾਈ, ਲੱਗਦਾ ਨਹੀਂ ਇੱਕ ਪਾਸੇ ਵੱਡੇ ਉਮੀਦਵਾਰ ਹੁੰਦੇ ਆ ਉਹਨਾਂ ਦੇ ਪਾਰਟੀ ਦੇ ਪ੍ਰਚਾਰ ਵਾਸਤੇ, ਜਿਵੇਂ ਰਵਨੀਤ ਬਿੱਟੂ ਆ ਗਏ ਭਾ ਭਾਜਪਾ ਵਾਸਤੇ, ਅਨੁਰਾਗ ਠਾਕੁਰ ਆ ਗਏ, BhagwantMann ਜੀ ਆ ਗਏ AamAadmiParty ਵਾਸਤੇ, ਇਧਰੋਂ ਆਸ਼ੂ ਜੀ ਹੋਰਾਂ ਵਾਸਤੇ ਰਾਣਾ ਗੁਰਜੀਤ ਹੋਰੀ ਆ ਗਏ, ਤੁਹਾਡੇ ਵਾਸਤੇ ਕੋਈ ਸਟਾਰ ਕੰਪੇਨਰ ਚਾਹੀਦਾ ਸੀ?
ਦੇਖੋ ਜੀ, ਮੈਂ ਛੋਟਾ ਜਿਹਾ ਬੰਦਾ, ਗਰੀਬ ਜਿਹਾ ਬੰਦਾ, ਮੈਂ ਬਿਲਕੁਲ ਸਧਾਰਨ ਬੰਦਾ, ਲੋਕਤੰਤਰ ਵਾਲਾ ਬੰਦਾ। ਮੇਰੀ ਹਾਰ ਤੇ ਹੋਈ ਨਹੀਂ, ਇਹ ਹਾਰ ਹੀ ਲੋਕਤੰਤਰ ਦੀ ਹੈ।
ਹੂੰ
ਇਹ ਹਾਰ ਹਰ ਇੱਕ ਗਰੀਬ ਵਰਕਰ ਦੀ ਹੈ, ਹਰ ਇੱਕ ਇਨਸਾਨ ਦੀ ਹਾਰ ਹੈ। ਪਰ ਜਿਹੜੇ ਮੇਰੇ ਨਾਲ ਖੜੇ ਆ, ਮੇਰੇ ਉਹੀ ਰੱਬ ਵਾ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਇੱਕ ਸੌ ਗਿਆਰਾਂ ਬੰਦੇ ਨੇ ਔਰ ਇੱਕ ਸਰਕਾਰੀ ਬੰਦੇ ਨੇ। ਅੱਜ ਵੀ ਮੈਂ ਉਹਨਾਂ ਨੂੰ ਰੱਬ ਮੰਨਦਾ। ਇਹਨਾਂ ਦੀਆਂ ਵੋਟਾਂ ਦੇਖ ਲਓ, ਚੌਦਾਂ ਬੰਦੇ ਆ, ਇਹਨਾਂ ਦੀ ਵੋਟਾਂ ਕਿਸੇ ਚਾਰ ਸਾਲ ਦੇ ਬੱਚੇ ਨੂੰ ਪੁੱਛ ਲਓ ਵੀ ਕਿੰਨੀਆਂ ਵੋਟਾਂ, ਉਹਨੇ ਕਹਿਣਾ ਨਹੀਂ। ਹੁਣ ਅੱਜ ਪੁੱਛ ਲਓ ਚਾਰ ਸਾਲ ਦੇ ਬੱਚੇ ਨੀਟੂ ਦੀਆਂ ਵੋਟਾਂ ਕਿੰਨੀਆਂ, ਉਹਨੇ ਕਹਿਣਾ ਇੱਕ ਸੌ ਗਿਆਰਾਂ ਵੋਟਾਂ ਇੱਕ ਸਰਕਾਰੀ ਬੰਦੇ ਨੇ ਪਾਈ।
ਹੂੰ ਹੂੰ ਯਾਰ ਹੋਊਗਾ
ਇਹ ਵਰਲਡ ਬੁੱਕ ਤੇ ਗਿਨੀ ਬੁੱਕ ਤੇ ਰਿਕਾਰਡ ਹੈ। ਸਲਮਾਨ ਖਾਨ ਨੂੰ ਵੀ ਪੁੱਛੋਗੇ ਨਾ, ਉਹ ਵੀ ਇਹੀ ਗੱਲ ਕਹੇਗਾ, ਯਾਰ ਪਾਈ ਸੀ ਉਹਨੇ। ਔਰ ਇੱਕ ਹੋਰ ਹਾਂਜੀ, ਇੱਕ ਸੌ ਗਿਆਰਾਂ ਵੋਟਾਂ ਉਹ ਤੇ ਇੱਕ ਸਰਕਾਰੀ ਬੰਦੇ ਦੀ।
ਸਲਮਾਨ ਖਾਨ। ਹੂੰ
ਸ਼ਾਹਰੁਖ ਖਾਨ ਨੂੰ ਪੁੱਛ ਲਓ, ਧਰਮਿੰਦਰ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਿਓ, ਮੈਂ ਕਹਿੰਦਾ ਵੀ ਉਹ ਇੱਕੋ ਗੱਲ ਕਹੇਗਾ ਵੀ ਇੱਕ ਸੌ।
ਹੁਣ ਵਰਲਡ ਵਾਈਡ ਚਰਚਾ ਹੋ ਰਹੀ ਹੈ ਤੁਹਾਡੀ ਜਿਹੜੀ।
ਦੇਖੋ, ਮੈਂ ਬਿਗ ਬੌਸ ਦੇ ਵਿੱਚ ਜਾ ਰਿਹਾ, ਮੈਂ ਇਹਨਾਂ ਦਾ ਜ਼ਿਕਰ ਜ਼ਰੂਰ ਕਰੂੰਗਾ। ਮੈਨੂੰ ਇੱਕ ਸੌ ਗਿਆਰਾਂ ਵੋਟਾਂ ਪਈਆਂ ਤੇ ਇੱਕ ਸਰਕਾਰੀ ਬੰਦੇ ਨੇ ਵੋਟ।
ਭਾਜੀ, ਜਿਵੇਂ ਤੁਸੀਂ ਬਿਗ ਬੌਸ ਦੀ ਗੱਲ ਕਰੀ ਹੈਗੀ ਆ, ਤੁਸੀਂ ਇੱਕ ਪਿਛਲੀ ਇੰਟਰਵਿਊ ਸਾਨੂੰ ਇਹ ਕਿਹਾ ਸੀ ਵੀ ਵੀ ਚੰਨੀ ਸਾਹਿਬ ਕਹਿੰਦੇ ਆ ਵੀ ਵੀ ਰਵਨੀਤ ਬਿੱਟੂ ਮੁੱਖ ਮੰਤਰੀ ਬਣ ਸਕਦਾ, ਨੀਟੂ ਸ਼ਟਰਾਂਵਾਲਾ ਬਣ ਸਕਦਾ।
ਬਿਲਕੁਲ ਜੀ।
ਤੁਸੀਂ ਕਿਹਾ ਸੀ ਮੈਂ ਮੁੱਖ ਮੰਤਰੀ ਨਹੀਂ ਪ੍ਰਧਾਨ ਮੰਤਰੀ ਬਣਨਾ, ਹੁਣ ਕੀ ਇੱਛਾ ਹੈਗੀ ਆ?
ਦੇਖੋ, ਹੁਣ ਮੁੱਖ ਮੰਤਰੀ ਬਣੂੰਗਾ ਜੀ ਮੈਂ ਮੈਂ ਮੁੱਖ ਮੰਤਰੀ ਬਣੂੰਗਾ ਤੇ ਪ੍ਰਧਾਨ ਮੰਤਰੀ ਬਣੂੰਗਾ।
ਹੂੰ
ਪਹਿਲਾਂ ਮੈਂ ਲੋਕਾਂ ਨੂੰ ਇੱਦਾਂ ਦਾ ਕੰਮ ਕਰਕੇ ਦਿਖਾਊਂਗਾ ਕਿ ਕਿਸੇ ਨੂੰ ਵੀ ਨਾ ਆਹ ਵੋਟ ਜਿਹੜੀ ਹੈ ਨਾ, ਸਿਰਫ ਲੀਡਰ ਤੁਹਾਡੇ ਕੋਲ ਤਿੰਨ ਵਾਰੀ ਆਉਂਦਾ, ਜਾਂ ਕੌਂਸਲ ਇਲੈਕਸ਼ਨ ਜਾਂ ਐਮ ਐਲ ਏ ਜਾਂ ਐਮ ਪੀ।
ਹੂੰ
ਇਹ ਬੰਦਾ ਇਕੱਲਾ ਥਾਣੇ ਚੱਲ ਜੇ, ਥਾਣੇ 'ਚ ਵੀ ਸੁਣਵਾਈ ਹੋਊਗੀ, ਸਰਕਾਰੀ ਹਸਪੀਟਲ ਚੱਲ ਜੇ ਉੱਥੇ ਵੀ ਸੁਣਵਾਈ, ਕਾਰਪੋਰੇਸ਼ਨ ਚੱਲ ਜੇ ਉੱਥੇ ਵੀ ਸੁਣਵਾਈ ਹੋਊਗੀ, ਜੇ ਕਿਸੇ ਸਰਕਾਰੀ ਦਰਬਾਰੇ ਵੀ ਚੱਲ ਜਾਏਗਾ ਉੱਥੇ ਵੀ।
ਸਹੀ।
ਜਿੱਦਾਂ ਬੰਦੇ ਦੀ ਕਦਰ ਹੁੰਦੀ ਨਾ, ਬਾਹਰਲੇ ਦੇਸ਼ ਕਦਰ ਹੁੰਦੀ, ਉੱਦਾਂ ਇਸ ਸ਼ਹਿਰ ਦੇ ਵਿੱਚ ਕਦਰ ਹੋਏਗੀ ਜੇ ਮੈਂ ਜਿੱਤੂੰਗਾ ਤੇ।
ਹੂੰ
ਜੇ ਮੈਂ ਹਾਰ ਗਿਆ ਫਿਰ ਮੈਂ ਕੁਛ ਨਹੀਂ ਕਰ ਸਕਦਾ। ਮੈਂ ਤੇ ਬੜੀਆਂ ਉਮੀਦਾਂ ਲੈ ਕੇ ਆਇਆ, ਸਾਰੀਆਂ ਉਮੀਦਾਂ ਤੋਂ ਪਾਣੀ ਫਿਰ ਗਿਆ। ਪਰ ਅੱਜ ਕਹਿੰਦੇ ਅੱਖਾਂ ਜਾਗਦੀਆਂ ਨੇ, ਦਿਲ ਰੋਂਦਾ ਵਾ, ਪਤਾ ਨਹੀਂ ਨੀਟੂ ਹਾਰਦਾ ਕਿ ਜਿੱਤਦਾ ਵਾ। ਪਰ ਜਦੋਂ ਪਤਾ ਲੱਗਦਾ ਵਾ, ਜਦ ਪਤਾ ਲੱਗਦਾ ਵਾ, ਫਿਰ ਨੀਟੂ ਅੰਦਰੋਂ ਟੁੱਟਦਾ ਵਾ, ਫਿਰ ਨੀਟੂ ਬਸ ਸਰ ਗਾਇਆ ਨਹੀਂ ਜਾਣਾ ਮੇਰੇ ਕੋਲ, ਰੋ ਰੋ ਪੈਣਾ ਮੈਂ ਸਰ, ਨਹੀਂ ਤੇ ਬਸ ਗਾਇਆ ਨਹੀਂ।
ਥੋੜਾ ਗਾ ਕੇ ਗਾ ਕੇ ਸੁਣਾਓ ਇਹ, ਗਾ ਕੇ ਸੁਣਾਓ ਮਾੜਾ ਜਿਹਾ। ਨਹੀਂ ਗਾਇਆ ਜਾਂਦਾ, ਭਾਵੁਕ ਹੋ ਗਏ। ਲੋਕਾਂ ਤੇ ਉਮੀਦਾਂ ਆਸਾਂ ਕੀਤੀਆਂ ਸੀ, ਉਹ ਖਰੇ ਨਹੀਂ ਉਤਰੇ ਹੈ ਲੱਗਦਾ।
ਕਈ ਜਗ੍ਹਾ ਪ੍ਰਸ਼ਾਦ ਸੁੱਕੇ ਸੀ, ਹੁਣ ਕਈ ਜਗ੍ਹਾ ਨਹੀਂ ਚੜ੍ਹਨੇ ਪ੍ਰਸ਼ਾਦ।
ਹੂੰ ਪ੍ਰਸ਼ਾਦ ਕਿੱਥੇ ਸੁੱਕਿਆ ਸੀਗਾ?
ਪ੍ਰਸ਼ਾਦ ਸੁੱਕੇ ਸੀ, ਬੜੀ ਜਗ੍ਹਾ ਸੁੱਕੇ ਸੀ ਭਾਜੀ, ਵੀ ਨਹੀਂ ਬਸ ਖਤਮ ਗੱਲਬਾਤ, ਨਹੀਂ ਚੜਾਉਣਾ, ਕਿਸੇ ਦੇ ਨਹੀਂ ਚੜਾਉਣਾ।
ਨਹੀਂ ਹੁਣ ਪ੍ਰਸ਼ਾਦ ਬਿਲਕੁਲ ਨਹੀਂ ਚੜਾਉਣਾ ਕਿਸ ਪਾਸੇ।
ਹੂੰ। ਤੁਸੀਂ ਅੱਗੇ ਮੈਂ ਦੇਖਿਆ ਜਦੋਂ ਤੁਸੀਂ ਇੰਟਰਵਿਊ ਸਟਾਰਟ ਕਰਦੇ ਹੋ ਤਾਂ ਵੱਖ-ਵੱਖ ਗੁਰੂ ਸਾਹਿਬਾਨਾਂ ਦਾ, ਦੇਵੀ ਦੇਵਤਾ ਦਾ, ਪੀਰ ਪੈਗੰਬਰਾਂ ਦਾ ਨਾਮ ਤੇ ਹੁੰਦੇ।
ਅੱਜ ਅੱਜ ਬੜਾ ਮਨ ਦੁਖੀ ਹੈ ਜੀ ਬਸ, ਪਰ ਫਿਰ ਵੀ ਆਪਾਂ ਅੱਜ ਇੱਕ ਵਾਰੀ ਨਾਮ ਧਿਆਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਨਾਮਦਾਸ ਜੀ, ਜੈ ਸ਼੍ਰੀ ਰਾਮ, ਜੈ ਜੈ ਮਾਤਾ ਦੀ। ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈਕਾਰਾ ਚਿੰਤਪੁਰਨੀ ਮਾਤਾ ਦਾ। ਅੱਜ ਸਰ ਬਹੁਤ ਕੰਮ ਖਰਾਬ ਹੈ। ਅੱਜ ਸਿਸਟਮ ਦੇ ਵਿੱਚੋਂ ਬੰਦਾ ਬਾਹਰ ਹੋ ਗਿਆ, ਜਿਹੜਾ ਨੀਟੂ ਸ਼ਟਰਾਂ ਵਾਲਾ ਹੱਸਦਾ ਸੀਗਾ, ਅੱਜ
ਆਹੀ ਨਾ ਮੈਂ ਉਹੀ ਦੇਖ ਰਿਹਾ ਨੀਟੂ ਭਾਜੀ ਹਰੇਕ ਨੂੰ ਹਸਾਉਂਦੇ ਆ, ਅੱਜ ਆਪ ਗੁੰਮਸੁੰਮ ਨਜ਼ਰ ਆ ਰਹੇ ਇੱਥੇ।
ਗਵਾਚ ਗਿਆ। ਪਤਾ ਨਹੀਂ ਕੀ ਹੋ ਗਿਆ ਸਰ, ਵੀ ਇੱਦਾਂ ਦੇ ਜਿਵੇਂ ਨਾ ਮੇਰੇ ਸਰੀਰ ਚੋਂ ਪਤਾ ਨਹੀਂ ਕੀ ਹੋ ਗਿਆ।
ਕਿਸੇ ਪੰਡਤ ਪੰਡਤ ਨੂੰ ਦਿਖਾਇਆ ਕਦੇ ਵੀ ਆ ਬਾਰ ਬਾਰ ਏਦਾਂ ਹਾਰ ਹੋ ਰਹੀ ਆ, ਕੋਈ ਉਪਾਅ ਵਗੈਰਾ ਕਰ ਲਈਏ?
ਨਹੀਂ ਸਰ, ਮੈਂ ਮੈਂ ਨਹੀਂ ਦਿਖਾਇਆ ਜੀ ਸਰ, ਨਹੀਂ ਦਿਖਾਇਆ।
ਕਿਸੇ ਨੂੰ ਨਹੀਂ ਦਿਖਾਇਆ ਹੈਗਾ? ਕੋਈ ਗਾਂਹ ਪਲਾਨ ਹੈਗਾ ਵੀ ਕਿਸੇ ਜੋਤਿਸ਼ ਨੂੰ ਦਿਖਾ ਲਈਏ ਵੀ ਕੋਈ ਉਪਾਅ ਲੱਭ ਜੇ ਵੀ ਬਾਰ ਬਾਰ ਜਿਹੜੀ ਹਾਰ ਹੋ ਰਹੀ ਹੈ ਉਹਨੂੰ ਜਿੱਤ 'ਚ ਤਬਦੀਲ ਕਰ ਲਈਏ ਆਪਾਂ? ਕਿਸਮਤ ਦੀ ਖੇਡ ਕਹਿ ਸਕਦੇ ਹਾਂ।
ਉਹ ਕਿਸਮਤ ਦੀ ਖੇਡ ਹੈ ਜੀ, ਮੁਕੱਦਰ ਭੋਲੇਨਾਥ ਕਦੀ ਕਿਰਪਾ ਕਰਨਗੇ ਸਾਡੇ ਤੇ ਵੀ।
ਕਦੇ ਕਿਰਪਾ। ਹੁਣ ਤੁਸੀਂ ਕਿਰਪਾ ਦੀ ਗੱਲ ਕੀਤੀ, ਤਾਂ ਆਖਰੀ ਸਵਾਲ ਲਵਾਂਗੇ। ਹੁਣ ਚਰਚਾ ਹੋ ਰਹੀ ਹੈ ਵੀ AamAadmiParty ਨੇ ਜਿੱਤ ਹਾਸਲ ਕੀਤੀ ਹੈ, ਸ਼ਾਇਦ ਜਲੰਧਰ ਰਮਨ ਅਰੋੜਾ ਹੋਰਾਂ ਤੋਂ ਰਿਜ਼ਾਈਨ ਜਾਂ ਉਹ ਦੇ ਸਕਦੇ ਨੇ ਜਾਂ ਰਿਜ਼ਾਈਨ, ਕੁਛ ਵੀ ਅਜਿਹਾ ਘਟਨਾਕ੍ਰਮ ਵਾਪਰ ਸਕਦਾ ਹੈ ਤੇ ਲੁਧਿਆਣਾ ਜ਼ਿਮਨੀ, ਜਲੰਧਰ ਜ਼ਿਮਨੀ ਚੋਣ ਹੋ ਸਕਦੀ ਹੈ, ਉੱਥੇ ਪਾਰਟੀਸਪੇਟ ਕਰੋਗੇ?
ਦੇਖਾਂਗੇ ਜੀ ਜ਼ਰੂਰ, ਜੇ ਸੇਵਾ ਦਾ ਜਨਤਾ ਸੇਵਾ ਦਾ ਮੌਕਾ ਦੇਗੀ ਤਾਂ ਜ਼ਰੂਰ ਖੜ੍ਹੇ ਹੋਵਾਂਗੇ।
ਤੁਸੀਂ ਕਿਸੇ ਪਾਰਟੀ ਤੋਂ ਚੋਣ ਕਿਉਂ ਨਹੀਂ ਲੜਨ ਦਿੰਦੇ ਹੈਗੇ?
ਦੇਖੋ ਪਾਰਟੀ ਦੇ ਪਾਰਟੀ ਦੇ ਕਈ ਗੱਲਾਂ ਵਾ, ਪਾਰਟੀ ਕਹਿੰਦੇ ਵੀ ਸੇਵਾ ਕਰ, ਸੇਵਾ ਨਹੀਂ ਹੋ ਸਕਦੀ, ਠੀਕ ਹੈ ਜੀ।
ਹੂੰ ਹੂੰ
ਨੰਬਰ ਦੋ ਤੇ ਆਪਾਂ ਜਨਤਾ ਦੀ ਸੇਵਾ ਕਰਨੀ, ਪਾਰਟੀ ਸੇਵਾ ਨਹੀਂ ਕਰਨੀ।
ਹੂੰ
ਅੱਜ ਵੀ ਚੇਅਰਮੈਨੀਆਂ ਮਿਲਦੀਆਂ ਪਈਆਂ ਹਰ ਇੱਕ ਪਾਰਟੀ, Congress, ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕੋਈ ਵੀ ਲਾ ਲਓ, ਹਰ ਕੋਈ ਕਹਿੰਦਾ ਮੇਰੇ ਤੋਂ ਆਇਆ, ਮੇਰੇ ਤੋਂ ਆਇਆ, ਪਰ ਜਨਤਾ ਦਾ ਭਲਾ ਕੌਣ ਚਾਹੁੰਦਾ?
ਅੱਛਾ ਜੀ, ਚੇਅਰਮੈਨ ਦਿੰਦੇ ਆ, ਆਫਰ ਹੈਗੀ ਤੁਹਾਨੂੰ?
ਚੇਅਰਮੈਨ ਮਿਲਦੀ। ਦੇਖੋ ਮੈਂ ਜਨਤਾ ਨੂੰ ਲੈ ਕੇ ਦਿਖਾ ਦੂੰਗਾ ਇੱਕ ਵਾਰੀ ਕਿ ਆਹ ਲਓ ਫੜੋ, ਜੇ ਤੁਸੀਂ ਮੈਨੂੰ ਵੋਟ ਨਹੀਂ ਪਾਈ। ਪਰ ਜਿਹੜੇ ਮੈਨੂੰ ਸ਼ਰਮ ਤਾਂ ਆਉਣੀ ਹੈ ਕਿ ਜਿਹੜੇ ਇੱਕ ਸੌ ਗਿਆਰਾਂ ਬੰਦੇ ਨੇ ਵੋਟ ਪਾਈ ਔਰ ਇੱਕ ਸਰਕਾਰੀ ਬੰਦੇ ਨੇ ਪਾਈ ਹੈ ਨਾ, ਜ਼ਿੰਦਗੀ ਭਰ ਮੈਂ ਉਹਨਾਂ ਨੂੰ ਸਲੂਟ ਮਾਰਦਾ, ਉਹਨਾਂ ਦਾ ਨਿਸ਼ਾਨ ਬਣਾ ਕੇ ਨਾ ਮੈਂ ਇੱਥੇ ਇੱਕ ਸੌ ਗਿਆਰਾਂ ਵੋਟਾਂ ਬਣਾ ਕੇ ਸਰਕਾਰੀ ਬੰਦਾ ਲਾ ਕੇ ਉਹ ਗਲੇ 'ਚ ਲੋਕਟ ਪਾ ਕੇ ਦੋ ਹਜ਼ਾਰ ਸਤਾਈ ਤੱਕ ਘੁੰਮੂੰਗਾ ਜੀ, ਉਹਨਾਂ ਦਾ ਨਾਮ ਲੈਂਦਾ ਰਹੂੰਗਾ
ਹੂੰ ਤੁਸੀਂ ਕਿਹਾ ਵੀ ਮੈਨੂੰ ਪਾਰਟੀ ਤੋਂ ਆਫਰ ਆ ਰਹੀ ਹੈ, ਚੇਅਰਮੈਨ ਨਹੀਂ ਮਿਲਦੀਆਂ, ਪਰ ਲੋਕ ਅੱਜ ਕੱਲ੍ਹ ਬੜੀਆਂ ਪਾਰਟੀਆਂ ਬਦਲ ਰਹੇ ਨੇ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ, ਉਹਨਾਂ ਬਾਰੇ ਕੀ ਕਹੋਗੇ?
ਜੀ। ਉਹ ਸਰ ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ, ਬੰਦੇ ਦਾ ਕੋਈ ਸਟੈਂਡ ਹੀ ਨਹੀਂ। ਜਿਹੜਾ ਬੰਦਾ ਨੌ ਵਾਰੀ ਨਹੀਂ ਵਿਕਿਆ, ਦਸਵੀਂ ਵਾਰੀ ਕਿੱਦਾਂ ਵਿਕ ਜੂ? ਲੋਕਾਂ ਨੇ ਕਿਹਾ ਐਤਕੀ ਵਿਕ ਜਾਣਾ ਨਹੀਂ।
ਹੂੰ
ਔਰ ਵੱਡੀ ਗੱਲ ਹੈ ਕਿ NarenderModi ਪ੍ਰਧਾਨ ਮੰਤਰੀ ਸਾਹਮਣੇ ਇਲੈਕਸ਼ਨ ਲੜਨੇ ਕੋ ਮਾੜਾ।
ਉਦੋਂ ਕਿੰਨੀਆਂ ਵੋਟਾਂ ਪਈ ਸੀ ਜਦੋਂ ਪੀਐਮ?
ਉੱਥੇ ਜੀ ਦੋ ਸੌ ਬੰਦੇ ਨੇ ਫਾਈਲ ਭਰੀ ਸੀਗੀ, ਉਹਨਾਂ ਨੇ ਚੋਣ ਕਮਿਸ਼ਨਰ ਦੀ ਹਦਾਇਤਾਂ ਨੇ ਉਹਨੇ ਦੋ ਸੌ ਬੰਦੇ ਦੀ ਫਾਈਲ ਰਿਜੈਕਟ ਕਰਤੀ। ਉਹ ਕਹਿੰਦੇ ਨਾ ਤੇ ਬੈਲਟ ਪੇਪਰ ਨਾਲ ਵੋਟ ਪੈਣੀ ਨਾ ਮਸ਼ੀਨ ਨਾਲ।
ਹੂੰ
ਤੇ ਫਿਰ ਉਹਨਾਂ ਨੇ ਕਿਹਾ ਗਿਣਤੀ ਚੁਣਤੀ ਦੀਆਂ, ਫਿਰ ਉਹਨਾਂ ਨੇ ਅੱਠ ਦਸ ਬੰਦੇ ਰੱਖੇ ਵਿੱਚ।
ਤੁਹਾਡਾ ਨਾਮ ਸੀਗਾ ਵਿੱਚ ਕਿ ਨਹੀਂ?
ਮੇਰੀ ਫਾਈਲ ਪਾਸ ਹੋ ਗਈ, ਪੈਸੇ ਸਭ ਕੁਝ ਓਕੇ ਹੋ ਗਿਆ ਸੀਗਾ ਜੀ, ਤੇ ਪਰ ਉਹ ਲੇਕਿਨ ਉਹ ਗੱਲ ਨਹੀਂ
ਹੂੰ ਉੱਥੇ ਵੀ ਕਿਤੇ ਨਾ ਕਿਤੇ ਤੁਹਾਨੂੰ ਧੋਖਾ ਕੀਤਾ ਗਿਆ।
ਉੱਥੇ ਸਰ ਫਾਈਲਾਂ ਰਿਜੈਕਟ ਕਰਾ। ਕੀ ਕਰੀ ਸਰ,
ਚਲੋ, thank you ਭਾਜੀ ਸਮਾਂ ਦੇਣ ਵਾਸਤੇ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸ਼ੁਕਰੀਆ।
ਤਾਂ ਨੀਟੂ ਭਾਜੀ ਭਾਵੁਕ ਹੋਏ ਨਜ਼ਰ ਆ ਰਹੇ, ਕਹਿੰਦੇ ਦਿਲ ਟੁੱਟ ਗਿਆ ਹੈ, ਲੱਗਦਾ ਜਿਵੇਂ ਜ਼ਿਗਰ ਚੋਂ ਦਿਲ ਨਾ ਹੋਵੇ ਜਿਹੜੀ ਹਾਰ ਮਿਲ ਗਿਆ, ਪਰ ਫਿਰ ਵੀ ਉਹਨਾਂ ਇੱਕ ਸੌ ਗਿਆਰਾਂ ਲੋਕਾਂ ਦਾ ਸਮੇਤ ਉਸ ਸਰਕਾਰੀ ਮੁਲਾਜ਼ਮ ਜਾਂ ਉਸ ਸੀਨੀਅਰ ਸਿਟੀਜ਼ਨ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ ਜਿਹਨੇ ਇੱਕ ਬੈਲਟ ਪੇਪਰ ਰਾਹੀਂ ਇਹਨਾਂ ਨੂੰ ਵੋਟ ਪਾਈ ਹੈ। ਭਾਵੇਂ ਕਿ ਹਾਸਰਸ ਨੇ, ਇਹ ਹਾਸਰਸ ਕਲਾਕਾਰ ਵੀ ਨੇ, ਪਰ ਅੱਜ ਥੋੜੇ ਭਾਵੁਕ ਹੋਏ ਨਜ਼ਰ ਆ ਰਹੇ ਨੇ। ਗੱਲਾਂ ਵੀ ਸੱਚੀਆਂ ਕਰਦੇ ਨੇ ਵੀ ਮੈਨੂੰ ਸੱਚੀਆਂ ਸੁੱਚੀਆਂ ਵੋਟਾਂ ਪਈਆਂ ਨੇ, ਜਾਂ ਨਾ ਤਾਂ ਕਿਸੇ ਪੈਸੇ ਵੱਲ ਪੈਸੇ ਵਾਲੇ ਨੇ ਪਾਈ ਹੈ, ਨਾ ਕਿਸੇ ਸ਼ਰਾਬ ਵਾਲੇ ਨੇ ਪਾਈ ਹੈ, ਨਾ ਕਿਸੇ ਹੋਰ ਲਾਲਚ ਵਸ ਲੋਕਾਂ ਨੇ ਪਾਈ ਹੈ। ਮੈਨੂੰ ਲੋਕਾਂ ਨੇ ਆਪ ਮੁਹਾਰੇ ਦਿਲੋਂ ਮੁਹੱਬਤ ਕਰਕੇ ਇੱਕ ਲੋਕਤੰਤਰ ਨੂੰ ਮਜ਼ਬੂਤ ਕਰਨ ਵਾਸਤੇ ਮੈਨੂੰ ਵੋਟ ਪਾਈ ਹੈ। ਧੰਨਵਾਦ।